ਅੰਮ੍ਰਿਤਸਰ ਵਿੱਚ ਬਾਰਿਸ਼ ਪੈਣ ਦੇ ਕਾਰਨ ਗੁਰੂ ਘਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਰਸਤੇ ਵਿੱਚ ਪਾਣੀ ਖੜਾ ਹੋਣ ਕਰਕੇ ਕਾਫੀ ਮੱਛਰ ਅਤੇ ਮੱਖੀਆਂ ਹੋਣ ਦੇ ਦੇਖਦੇ ਹੋਏ ਸ੍ਰੀ ਹਰਿਮੰਦਰ ਸਾਹਿਬ ਦੇ ਬਾਹਰ ਬਾਬਾ ਕੁਲਵੰਤ ਸਿੰਘ ਜੀ ਵੱਲੋਂ ਫੋਗਿੰਗ ਦੀ ਸੇਵਾ ਕੀਤੀ ਜਾ ਰਹੀ ਹੈ। ਇਸ ਮੌਕੇ ਐਸਜੀਪੀਸੀ ਅਤੇ ਕੁਝ ਹੋਰ ਸੰਸਥਾਵਾਂ ਦੇ ਵੱਲੋਂ ਵੀ ਇਹ ਉਪਰਾਲਾ ਕੀਤਾ ਜਾ ਰਿਹਾ ਹੈ। ਸੰਗਤ ਵਾਸਤੇ ਸਰਾਵਾਂ ਜੋੜੇ ਘਰਾਂ ਦੇ ਵਿੱਚ ਵੀ ਸਪਰੇਅ ਕੀਤੀ ਜਾ ਰਹੀ ਹੈ ਕਿ ਜਿਹਦੇ ਤੋਂ ਸੰਗਤ ਨੂੰ ਮੱਛਰ ਮਲੇਰੀਏ ਤੋਂ ਬਚਾਇਆ ਜਾਵੇ। ਉਹਨਾਂ ਕਿਹਾ ਕਿ ਹੈਰੀਟੇਜ ਸਟਰੀਟ ਤੇ ਲਗਾਤਾਰ ਪਾਣੀ ਖੜਨ ਕਾਰਨ ਕਾਫੀ ਮੱਛਰ ਮੱਖੀਆਂ ਪੈਦਾ ਹੋ ਜਾਂਦੀਆਂ ਸਨ, ਜਿਸ ਨੂੰ ਦੇਖਦੇ ਹੋਏ ਫੋਗਿੰਗ ਦੀ ਸੇਵਾ ਕੀਤੀ ਜਾ ਰਹੀ ਹੈ ਤਾਂ ਕਿ ਗੰਦਗੀ ਕਾਰਨ ਇੱਥੇ ਮੱਛਰ ਮੱਖੀਆਂ ਪੈਦਾ ਨਾ ਹੋਣ, ਤਾਂ ਜੋ ਬਿਮਾਰੀਆਂ ਤੋਂ ਬਚਿਆ ਜਾ ਸਕੇ। ਉਹਨਾਂ ਕਿਹਾ ਕਿ ਸੀਵਰੇਜ ਬਲੌਕ ਹੋਣ ਕਾਰਨ ਗੰਦਗੀ ਹੋ ਰਹੀ ਹੈ, ਜਿਸ ਦੇ ਚੱਲਦੇ ਫੋਗਿੰਗ ਦੀ ਸੇਵਾ ਕੀਤੀ ਜਾ ਰਹੀ ਹੈ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਾਹਰ ਉਹਨਾਂ ਕਿਹਾ ਕਿ ਕਈ ਦਾਨੀ ਸੱਜਣਾ ਵੱਲੋਂ ਵੀ ਇਸ ਸੇਵਾ ਦਾ ਲਾਭ ਉਠਾਇਆ ਜਾ ਰਿਹਾ ਹੈ। ਉੱਥੇ ਹੀ ਉਹਨਾਂ ਸੰਗਤਾਂ ਨੂੰ ਅਤੇ ਦੁਕਾਨਦਾਰਾਂ ਨੂੰ ਵੀ ਅਪੀਲ ਕੀਤੀ ਕਿ ਗੁਰੂ ਘਰ ਦੇ ਰਸਤੇ ਵਿੱਚ ਗੰਦਗੀ ਨਾ ਫੈਲਾਈ ਜਾਵੇ। ਉੱਥੇ ਉਹਨਾਂ ਕਿਹਾ ਕਿ ਜਿਹੜਾ ਕੂੜਾ ਕਰਕਟ ਹੈ ਉਸ ਨੂੰ ਕੂੜੇਦਾਨ ਵਿੱਚ ਪਾਇਆ ਜਾਵੇ ਤਾਂ ਜੋ ਗੁਰੂ ਘਰ ਜਾਣ ਆਉਣ ਵਾਲਾ ਰਸਤਾ ਸਾਫ਼ ਸੁਥਰਾ ਦਿਖਾਈ ਦੇਵੇ।
ਮੈਂ ਮੈਨੇਜਰ ਕੋਠਾ ਸਾਹਿਬ ਵੱਲਾ ਸਰਦਾਰ ਜੋਬਨਜੀਤ ਸਿੰਘ ਜੀ ਸ਼ੰਕਰਪੁਰਾ ਜੀ।
ਕੀ ਕਹਿਣਾ ਚਾਹੋਗੇ ਕਿ ਬਰਸਾਤੀ ਮੌਸਮ ਹੈਗਾ, ਐਸਜੀਪੀਸੀ ਵੱਲੋਂ ਤੇ ਕੁਝ ਸੰਸਥਾਵਾਂ ਦੇ ਵੱਲੋਂ ਉਪਰਾਲਾ ਕੀਤਾ ਗਿਆ ਡੇਂਗੂ ਮੱਛਰ ਨੂੰ ਕੰਟਰੋਲ ਕਰਨ ਵਾਸਤੇ?
ਸਾਡੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੇਂ-ਸਮੇਂ ਸਿਰ ਜੋ ਵੀ ਉਪਰਾਲੇ ਹੁੰਦੇ ਆ, ਬਹੁਤ ਹੀ ਸ਼ਲਾਘਾਯੋਗ ਹੁੰਦੇ ਆ। ਸਾਡੇ ਸਤਿਕਾਰਯੋਗ ਸਰਦਾਰ ਹਰਜਿੰਦਰ ਸਿੰਘ ਧਾਮੀ ਤੇ ਸਾਡੇ ਮੁੱਖ ਸਕੱਤਰ ਸਰਦਾਰ ਪ੍ਰਤਾਪ ਸਿੰਘ ਜੀ, ਚੰਗੀ ਸੋਚ ਉਹਨਾਂ ਦੀ ਤੁਸੀਂ ਵੇਖਣ 'ਚ ਆਈ ਆ। ਤੇ ਵੇਖ ਲਓ ਜਿਵੇਂ ਮੀਂਹ ਆਏ ਆ ਤੇ ਮੱਛਰ ਮੱਛਰ ਆਉਣ ਦਾ ਡਰ ਸੀ, ਤੇ ਉਹਨਾਂ ਨੇ ਇਹ ਸਾਰਾ ਜਿਹੜਾ ਪ੍ਰਦੂਸ਼ਣ ਆ, ਜਿਹੜਾ ਦੂਜਾ ਤੀਜਾ ਮੱਛਰ ਮਾਰਨ ਵਾਲੀ ਦਵਾਈ ਫੈਲਾਈ ਆ, ਤੇ ਉਹ ਬਹੁਤ ਵਧੀਆ ਸੁੰਦਰ ਉਪਰਾਲਾ ਕੀਤਾ ਜੀ ਉਹਨਾਂ ਨੇ।
ਲੱਗਦਾ ਕਿ ਇੱਦਾਂ ਦੀਆਂ ਸੰਸਥਾਵਾਂ ਕੁਝ ਜਦੋਂ ਅੱਗੇ ਆਉਂਦੀਆਂ ਵਾ ਤੇ ਉਪਰਾਲੇ ਵੱਖਰੇ ਹੁੰਦੇ ਨੇ।
ਹਾਂਜੀ, ਤੇ ਸੰਸਥਾਵਾਂ ਨੂੰ ਵੀ ਇਹ ਉਹਨਾਂ ਦਾ ਵੀ ਫਰਜ਼ ਬਣਦਾ ਜੀ ਸਾਰਿਆਂ ਸਾਡਾ ਸਹਿਯੋਗ, ਗੁਰਦੁਆਰਾ ਕਮੇਟੀ ਦਾ ਸਹਿਯੋਗ ਦੇਣ, ਤਾਂ ਜੋ ਇਹ ਜਿਹੜੀ ਇਹਦੀ ਸੁੰਦਰਤਾ ਵਾ, ਜਿੱਦਾਂ ਬੱਚੇ ਕੁਲਫੀਆਂ ਖਾ ਕੇ ਦੂਜਾ ਤੀਜਾ ਡਸਟਬਿਨ 'ਚ ਨਹੀਂ ਸੁੱਟਦੇ, ਉਹ ਕੂੜਾ ਕਰਕਟ ਬਾਹਰ ਫੈਲਾ ਦਿੰਦੇ ਆ। ਇਹ ਸੱਚਖੰਡ ਸ੍ਰੀ ਹਰਿਮੰਦਰ ਸਿੰਘ ਸਾਹਿਬ ਇੱਕ ਰੂਹਾਨੀਅਤ ਦਾ ਕੇਂਦਰ ਆ, ਤੇ ਇੱਥੇ ਆਣ ਕੇ ਸਾਨੂੰ ਇਹ ਆਪਣੀ ਸੇਵਾ ਕਰਨੀ ਚਾਹੀਦੀ ਆ। ਜਿਹੜਾ ਕੋਈ ਕੂੜਾ ਕਰਕਟ ਹੈ, ਜੇ ਕੋਈ ਸੁੱਟਦਾ ਵੀ ਆ ਤੇ ਉਹਨੂੰ ਵੀ ਸਮਝਾਉਣਾ ਚਾਹੀਦਾ।
ਦੁਕਾਨਦਾਰਾਂ ਨੂੰ ਵੀ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਹੈ।
ਦੁਕਾਨਦਾਰਾਂ ਨੂੰ ਮੈਂ ਬੇਨਤੀ ਕਰਦਾ, ਉਹਨਾਂ ਨੂੰ ਅਪੀਲ ਕਰਦਾ ਮੈਂ, ਸਾਡੇ ਵੀਰ ਨੇ ਚਲੋ ਉਹਨਾਂ ਦੁਕਾਨਾਂ ਲਾਈਆਂ, ਉੱਥੋਂ ਉਹਨਾਂ ਦੀ ਰੋਜੀ ਰੋਟੀ ਪਲਦੀ ਆ, ਪਰ ਉਹ ਵੀ ਉਹ ਉਹਨਾਂ ਨੂੰ ਇਹ ਕਹਿਣ ਕਿ ਜਿਹੜਾ ਬਾਹਰ ਜਿਹੜਾ ਡਸਟਬਿਨ ਸੁੱਟ ਡਸਟਬਿਨ ਦੇ ਵਿੱਚ ਹੀ ਉਹ ਕੂੜਾ ਸੁੱਟਿਆ ਜਾਵੇ।
ਇਹ ਲੱਗਦਾ ਕਿ ਬਰਸਾਤੀ ਮੌਸਮ ਹੈਗਾ, ਬਹੁਤ ਜ਼ਰੂਰੀ ਸਪਰੇਅ ਹੈਗੀ ਸੀ।
ਬਹੁਤ ਚੰਗੀ ਗੱਲ ਹੈ ਜੀ, ਬਹੁਤ ਮੈਂ ਤੁਹਾਨੂੰ ਦੱਸਣ ਡਿਆ ਕਿ ਬਹੁਤ ਚੰਗੀ ਸਬੂਤ ਸਬੂਤ ਦਿੱਤਾ ਸਾਡੇ ਸਤਿਕਾਰਯੋਗ ਪ੍ਰਧਾਨ ਸਾਹਿਬ ਤੇ ਇਹ ਸੰਸਥਾ ਦੇ ਜਿਹੜੇ ਸਾਡੇ ਮੁਖੀਆ ਸਰਦਾਰ ਸਕੱਤਰ ਸਕੱਤਰ ਸਰਦਾਰ ਪ੍ਰਤਾਪ ਸਿੰਘ ਜੀ ਹੋਣਾ ਨੇ ਜੀ।
ਮੇਰਾ ਨਾਮ ਕੁਲਵੰਤ ਸਿੰਘ ਜੀ, ਤੇ ਇਹ ਦਰਬਾਰ ਸਾਹਿਬ ਦੇ ਚੁਗਿਰਦੇ ਜਿੰਨੇ ਰਸਤੇ ਨੇ ਸ਼ਹੀਦਾਂ ਵਾਲੇ, ਉਹਨਾਂ ਦੀ ਸੇਵਾ ਇਹ ਆਰੰਭ ਕੀਤੀ ਜੀ ਫੋਗ ਮਸ਼ੀਨ ਲੈ ਕੇ।
ਤੇ ਆ ਜਿਹੜਾ ਹੁਣ ਬਰਸਾਤਾਂ ਆਰੰਭ ਹੋ ਗਈਆਂ ਨੇ ਤੇ ਮੱਛਰ ਮੱਖੀ ਆਮ ਹੀ ਆਉਣਾ ਤੇ ਅੱਗੇ ਡੇਂਗੂ ਵੀ ਆਉਣਾ, ਤੇ ਸੰਗਤਾਂ ਦੀ ਵੀ ਆਵਾਜ਼ ਸੀ ਵੀ ਇਹ ਜ਼ਰੂਰੀ ਹੈ, ਤੇ ਉਹ ਸੰਗਤਾਂ ਦੀ ਆਵਾਜ਼ ਨੂੰ ਹੀ ਮੁੱਖ ਰੱਖਦਿਆਂ ਹੋਇਆਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਹੀ ਇਹ ਸੇਵਾ ਆਰੰਭ ਕੀਤੀ ਹੈ ਜੀ।
ਇਸ ਦੇ ਵਿੱਚ ਖਰਚਾ ਵੀ ਆਉਂਦਾ, ਕਿੰਨੇ ਸੇਵਾਦਾਰ ਜੁੜੇ ਨੇ ਇਸ ਸੇਵਾ ਦੇ ਵਿੱਚ?
ਅੱਜ ਇਹ ਤੇ ਵਾਹਿਗੁਰੂ ਜੀ ਦੀ ਕਿਰਪਾ ਨਾਲ ਆਰੰਭ ਹੀ ਕੀਤੀ ਆ ਤੇ ਨਗੱਜੇ ਤੋਂ ਨੇ ਸਿੰਘ ਭਾਈ ਮਲਕੀਤ ਸਿੰਘ ਜੀ, ਉਹਨਾਂ ਨੂੰ ਬੇਨਤੀ ਕੀਤੀ, ਅੱਜ ਦਾ ਖਰਚਾ ਉਹਨਾਂ ਨੇ ਲਿਆ ਹੈ। ਤੇ ਤਕਰੀਬਨ ਅਸੀਂ ਵੈਸੇ ਖਰਚਾ ਮਿਥਿਆ ਸੀ ਇਹਦਾ ਵੀ ਪੱਚੀ ਸੌ ਤੋਂ ਤਿੰਨ ਹਜ਼ਾਰ, ਤੇ ਮੈਨੂੰ ਲੱਗਦਾ ਵੀ ਵੀਹ ਪੱਚੀ ਲੀਟਰ ਤੇਲ ਇਹ ਸਾਰੇ ਰਸਤਿਆਂ 'ਚ ਲੱਗ ਜਾਣਾ ਇਹਨਾਂ ਜੀ। ਨਾਲ ਪੰਦਰਾਂ ਸੌ ਦੀ ਸ਼ੀਸ਼ੀ ਦਵਾਈ ਵੀ ਆਉਂਦੀ ਹੈ, ਉਹ ਚਲੋ ਦੋ ਤਿੰਨ ਟਾਈਮ ਨਾਲ ਕੱਢ ਦਿਆ ਕਰੇਗੀ। ਪੈਟਰੋਲ ਲੱਗਦਾ, ਹੋਰ ਇਸ ਤਰ੍ਹਾਂ ਦੇ ਖਰਚੇ ਜਿਹੜੇ ਕਿ ਜੀ ਇਹ ਆ ਜਾਂਦੇ ਜੀ ਨਾਲ।